ਉਹ ਜਦੋਂ ਬਾਬਾ ਅਟੱਲ ਰਾਏ ਦੇ ਨਾਲ ਨਾ ਖੇਡਦੇ ਆ, ਹੁਣ ਜਿਵੇਂ ਬਾਬਾ ਅਟੱਲ ਰਾਏ ਜੀ ਨੇ ਵਾਰੀ ਦਿੱਤੀ, ਉਹ ਖੇਡ ਦੇ ਵਿੱਚ ਭਾਈ ਮਿਹਰ ਜੀ ਦੀ ਵਾਰੀ ਆ ਗਈ। ਉਹ ਸ਼ਾਮਾਂ ਪੈ ਗਈਆਂ। ਉਹ ਕਹਿੰਦਾ, ਮਹਾਰਾਜ ਐਂ ਆ ਵੀ ਵਾਰੀ ਮੈਂ ਆਪਣੀ ਕੱਲ੍ਹ ਨੂੰ ਦਊਂਗਾ, ਹਨੇਰਾ ਹੋ ਗਿਆ। ਉਹ ਜਦੋਂ ਘਰ ਗਿਆ, ਨਾਲ ਦਾ ਦੋਸਤ, ਉਹ ਸੰਗਤ ਜੀ ਜਾਂਦੇ ਰਾਤ ਨੂੰ ਚੜ੍ਹਾਈ ਕਰ ਗਿਆ। ਜਦੋਂ ਚੜ੍ਹਾਈ ਕਰ ਗਿਆ ਤੇ ਬਾਬਾ ਅਟੱਲ ਰਾਏ ਜੀ ਜਦੋਂ ਘਰ ਦੇ ਵਿੱਚੋਂ ਖੇਡਣ ਆਏ ਤੇ ਨਾਲ ਦੇ ਸਾਥੀਆਂ ਨੂੰ ਕਹਿੰਦੇ, ਉਹ ਸਾਡਾ ਦੋਸਤ ਕਿੱਥੇ ਆ? ਬੁਲਾ ਕੇ ਲਿਆਓ, ਉਹਦੀ ਵਾਰੀ ਦਾ ਅੱਜ ਦਿਨ ਹੈ। ਤੇ ਦੋਸਤ ਜਾ ਕੇ ਕਹਿੰਦੇ ਆ, ਬਾਬਾ ਅਟੱਲ ਰਾਏ ਜੀ ਨੂੰ ਕਹਿੰਦੇ ਆ, ਸੰਗਤ ਜੀ, 9 ਸਾਲ ਦੀ ਉਮਰ ਸੀ ਤੇ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਨੌ ਮੰਜ਼ਿਲਾਂ ਉੱਚੀ ਇਮਾਰਤ ਹੈ, ਉਹਨਾਂ ਦੇ ਨਾਮ ਦੀ। ਆਖੋ ਸਤਿਨਾਮ। ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਜਦੋਂ ਜਾ ਕੇ ਦੋਸਤ ਬੁਲਾਉਂਦਾ, ਮਹਾਰਾਜ ਕਹਿੰਦੇ, ਬਾਬਾ ਅਟੱਲ ਰਾਏ ਕਹਿੰਦੇ, ਬੁਲਾ ਕੇ ਲਿਆ, ਉਹਦੀ ਵਾਰੀ ਆ। ਉਹ ਜਦੋਂ ਘਰ ਗਿਆ, ਉਹ ਜਾ ਕੇ ਚੀਕ ਚਿਹਾੜਾ ਪਿਆ, ਜਿਨ੍ਹਾਂ ਦਾ ਪੁੱਤ ਚੜ੍ਹਾਈ ਕਰ ਗਿਆ। ਪੁੱਤਾਂ ਵਾਲਿਓ, ਜਗਤ ਦਾ ਪੁੱਤ ਮੇਵਾ ਹੁੰਦੇ ਮਾਪਿਆਂ ਦੀ। ਪੁੱਤ ਮੁੱਕ ਜਾਂਦੇ, ਲੱਕ ਟੁੱਟ ਜਾਂਦੇ, ਮਾਵਾਂ ਨੂੰ ਪਤਾ ਹੈ, ਜਿਨ੍ਹਾਂ ਦੇ ਪੁੱਤ ਕਿਤੇ ਚੜ੍ਹਦੀ ਉਮਰ 'ਚ ਚਲੇ ਜਾਣ। ਰੱਬ ਇਹੋ ਜਿਹਾ ਸਮਾਂ ਨਾ ਕਿਸੇ ਤੇ ਲਿਆਵੇ। ਉਹ ਜਦੋਂ ਚੀਕ ਚਿਹਾੜਾ ਪੈਂਦਾ ਵੇਖਿਆ, ਧਾਹਾਂ ਮਾਰ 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 ਹੁੰਦੀ। ਘਰ ਆ ਕੇ ਜਦੋਂ ਜਿੱਥੇ ਖੇਡਣ ਗਏ ਨਾ ਬਾਬਾ ਅਟੱਲ ਰਾਏ ਜੀ, ਉਹਨਾਂ ਨੂੰ ਆ ਕੇ ਦੱਸਿਆ। ਕਹਿੰਦੇ, ਮਹਾਰਾਜ ਜੀ, ਉਹ ਸਾਡਾ ਦੋਸਤ ਚੜ੍ਹਾਈ ਕਰ ਗਿਆ। ਤੇ ਬਾਬਾ ਅਟੱਲ ਰਾਏ ਸਹਿਜ ਸੁਭਾਅ ਪਤਾ ਕੀ ਕਹਿੰਦੇ? ਕਹਿੰਦੇ, ਚੜ੍ਹਾਈ ਨਹੀਂ ਕੀਤਾ, ਸੁੱਤਾ ਪਿਆ ਏ, ਵਾਰੀ ਦੇਣ ਦਾ ਮਾਰਾ ਨਹੀਂ ਆਇਆ। ਅੱਜ ਉਹਦੀ ਵਾਰੀ ਹੈ। ਜਿਵੇਂ ਬੱਚੇ ਕਹਿੰਦੇ ਨਾ ਕਿ ਕੱਲ੍ਹ ਨੂੰ ਤੇਰੀ ਵਾਰੀ, ਤੈਨੂੰ ਦੇਣੀ ਪੈਣੀ। ਕਹਿੰਦੇ, ਵਾਰੀ ਦੇਣ ਦਾ ਮਾਰਾ ਨਹੀਂ ਆਇਆ। ਤੇ ਬਾਬਾ ਅਟੱਲ ਰਾਏ ਜੀ ਨਾ ਆਪ ਚਲੇ ਗਏ। ਵੇਖੋ ਸੰਗਤ ਜੀ, ਗੁਰੂ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ। ਜਾ ਕੇ ਜਦੋਂ ਮੋਢੇ ਤੇ ਹੱਥ ਲਾਇਆ ਤੇ ਦੋਸਤ ਭਾਈ ਮਿਹਰ ਸਿੰਘ ਐ ਉੱਠਿਆ ਜਿਵੇਂ ਸੁੱਤਾ ਉੱਠਿਆ ਹੁੰਦਾ। ਆਖੋ ਸਤਿਨਾਮ। ਤੇ ਇੱਧਰ ਛੇਵੇਂ ਪਾਤਸ਼ਾਹ ਪਤਾ ਕੀ ਕਹਿੰਦੇ? ਜਦੋਂ ਘਰ ਆ ਕੇ ਪਤਾ ਲੱਗਾ ਬਾਬਾ ਅਟੱਲ ਰਾਏ ਨੇ ਕਰਾਮਾਤ ਵਿਖਾਈ ਹੈ, ਕਹਿੰਦੇ, ਤੁਸੀਂ ਰੱਬ ਦੇ ਸ਼ਰੀਕ ਬਣ ਗਏ ਆ, ਇਹ ਸਾਰਾ ਉਹਦੀ ਕਿਰਪਾ ਦੇ ਵਿੱਚ ਹੈ, ਹੁਣ ਉਹਦੀ ਜਗ੍ਹਾ ਜਾਣਾ ਪੈਣਾ। ਤੇ ਬਾਬਾ ਅਟੱਲ ਰਾਏ ਕਹਿੰਦੇ